ਅਕਾਲ ਜੀ ਸਾਰਿਆਂ ਨੂੰ। ਉਹ ਤੁਸੀਂ ਕਰੀਮ ਦਾ ਨਾਮ ਪੁੱਛੀ ਜਾਂਦੇ ਸੀਗੇ ਨਾ, ਹਾਂ, ਮੇਰੀ ਮੰਮੀ ਦੱਸਣਗੇ ਤੁਹਾਨੂੰ। ਦੱਸਿਓ ਮੰਮੀ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ ਤੇ ਮਾਈ ਬਲੌਕ ਸਤਿ ਸ਼੍ਰੀ ਅਕਾਲ ਤੇ welcome to much friend. Cream Instagram ਤੇ ਇੱਕ ਮੈਂ ਆਈਡੀ ਮੈਂਸ਼ਨ ਕੀਤੀ ਆ, ਉਹ ਭੈਣ ਤੋਂ ਮੰਗਵਾਈ ਆ। ਹੁਣ ਮੈਨੂੰ ਨਹੀਂ ਪਤਾ ਵੀ ਇਹ ਮੂੰਹ ਰਾ ਬਾਅਦ ਚ ਆ ਦੇ ਲੋ ਕਾਲਾ ਕਰਤਾ ਇਹਨੇ।
ਨਹੀਂ ਨਹੀਂ, ਉਹ ਕੁੱਕੀ ਆਂਟੀ ਦੇ ਨੇ ਵੀ ਆਰਡਰ ਕੀਤਾ, ਉਹ ਲਾ ਰੱਖੀ ਸੀਗੀ ਰਾਤ, ਮੈਂ ਦੇਖੀ ਸੀ।
ਆਰਡਰ ਕੀਤਾ ਉਹਨੇ?
ਹਾਂ, ਫੇਸ ਤੇ ਲਾ ਰੱਖੀ ਸੀ।
ਅੱਛਾ, ਤੁਸੀਂ ਵੀ ਉੱਥੇ ਇੰਸਟਾਗ੍ਰਾਮ ਤੇ ਜਾਓ ਸਾਡੇ ਤੇ, ਤੇ ਉੱਥੇ ਮੈਂ ਆਈਡੀ ਮੈਂਸ਼ਨ ਕੀਤੀ ਆ ਭੈਣ ਦੀ। ਤੁਸੀਂ ਜਾ ਕੇ ਉਹਨਾਂ ਨੂੰ ਡੀਐਮ ਕਰੋ ਤੇ ਮੰਗਵਾ ਸਕਦੇ ਹੋ, ਘਰ ਬੈਠੇ ਮੰਗਵਾ ਲਓ।
ਹਾਂਜੀ।
ਹਾਂਜੀ।
ਤੇ
ਮੇਰੇ ਗੋਰੇ ਹੋਣੇ ਕਾ ਤਰੀਕਾ ਸਟਾਈਲ ਯਹੀ ਹੈ। ਚੱਲ ਤੋਰੀ ਮਾਰ ਝਾੜੂ। ਹੁਣ ਆਪਣਾ ਤੋਰੀ ਹੋ ਗਿਆ ਸਹੀ, ਇਹ ਮੇਰੇ ਨਾਲ ਕੰਮ ਕਰਾਉਣ ਲੱਗ ਗਿਆ ਪਹਿਲਾਂ ਵਾਂਗੂ। ਤੇ
ਤੁਸੀਂ ਕਹਿ ਰਹੇ ਬਲੌਗ ਨਹੀਂ ਪਿਆ, ਇਹ ਥੋੜਾ ਜਿਹਾ ਬਿਜੀ ਸੀਗੇ ਮੇਰੇ ਕੰਨ ਕਰਕੇ ਸੀ, ਥੋੜਾ ਉਧਰ ਬਿਜੀ ਸੀਗੇ।
ਤੇ ਤੁਹਾਨੂੰ ਪਤਾ ਹੀ ਹੈ ਜਦੋਂ ਆਪਰੇਸ਼ਨ ਹੋਇਆ ਐਡਾ ਵੱਡਾ ਤੇ ਆਪਾਂ ਬਲੌਗ ਕਿਵੇਂ ਪਾ ਸਕਦੇ ਆ ਨਾ। ਬਾਕੀ ਟੂ ਮੱਚ ਬਾਈ ਬਲੌਗ।
ਦੇਖੋ, ਹਾਂ, ਲੱਗੀ ਪਈ ਅੱਜ ਕੰਮ ਕਰਨ। ਕਰੋ ਕਰੋ ਕਰੋ। ਹਾਂ, ਇੱਥੇ ਕੱਪੜਾ ਮਾਰ ਚੰਗੀ ਤਰ੍ਹਾਂ, ਚਾਦਰ ਚੂਦਰ ਵਿਛਾਓ ਇਸ ਤੇ।
ਖੜ ਜਾ, ਮੈਂ ਕੱਪੜੇ ਉਹ
ਦੇਖੋ ਜੀ, ਤੁਹਾਡੀ ਆਪਣੀ Kirna bathinda ਦੇਖੋ।
ਗੋਰੀ ਹੋ ਗਈ ਮੈਂ, ਤਾਂ ਕਰਕੇ ਪੁੱਛਦੇ ਤੁਸੀਂ ਨਾ।
ਕੱਲ ਦੇ ਕੱਪੜੇ ਮਸ਼ੀਨ ਦੇ ਵਿੱਚ ਪਾ ਰੱਖੇ ਜੀ ਮੰਮੀ ਨੇ, ਤੇ ਕੱਲ ਕੱਢੇ ਨਹੀਂ, ਟਾਈਮ ਨਹੀਂ ਮਿਲਿਆ ਕਹਿੰਦੀ ਮੇਰੇ ਕੋਲ, ਮੰਮੀ ਕਹਿੰਦੀ। ਹੋਰ ਤੁਸੀਂ ਦੱਸੋ ਸਾਰੇ ਜਾਣੇ ਕਮੈਂਟਾਂ ਦੇ ਵਿੱਚ, ਠੀਕ ਹੋ? ਕਰ ਗੱਲ।
ਸਾਡੀ ਮਸ਼ੀਨ ਨਾ ਕਹਿੰਦੀ ਧੱਕਾ ਕਰੋ ਮੇਰੇ ਨਾਲ, ਘੁੰਮਦੀ ਨਹੀਂ ਤਾਂ।
ਮੰਮਾ ਕੀ ਚੱਲ ਚੱਲ ਤੂੰ ਇੱਧਰ ਗੱਲ ਕਰ, ਇੱਧਰ ਇੱਧਰ ਇਹਨਾਂ ਨੂੰ ਜਵਾਬ ਦੇ।
ਹਾਂਜੀ ਫਰੈਂਡ, ਤੇ ਮਸ਼ੀਨ ਘੁੰਮ ਨਹੀਂ ਰਹੀ ਤੇ ਕਹਿੰਦੀ ਕੀ ਕਹਿੰਦੇ ਕੱਪੜੇ ਮੈਂ ਬਾਹਲੇ ਪਾਤੇ ਖਣੀ ਤਾਂ ਨਹੀਂ ਘੁੰਮਦੀ। ਤੇ ਜਿਹੜੀ ਚਾਦਰ ਆ, ਚਾਦਰ ਮੇਰੇ ਕੋਲ ਇੱਕ ਹੀ ਆ ਮੰਜੇ ਤੇ ਵਿਛਾਉਣ ਵਾਲੀ, ਉਹ ਮੈਂ ਧੋਈ ਜਾਂਦੀ ਆ ਹੁਣ, ਉਹ ਸੁੱਕੂਗੀ ਤਾਂ ਆਪਾਂ ਵਿਛਾਵਾਂਗੇ। ਬਾਕੀ ਗਰਮੀ ਬਹੁਤ ਆ ਫਰੈਂਡ, ਆਪਦਾ ਧਿਆਨ ਰੱਖਿਓ, ਠੀਕ ਹੈ? ਏਸੀ ਚੋਂ ਬਾਹਰ ਨਾ ਨਿਕਲੋ, ਠੀਕ ਹੈ ਜੀ। ਤੇ ਕੁੱਕੀ ਭੈਣ ਨੂੰ ਸਤਿ ਸ੍ਰੀ ਅਕਾਲ, ਮਲੇਸ਼ ਵਾਲੀ ਨੂੰ ਵੀ ਸਤਿ ਸ੍ਰੀ ਅਕਾਲ ਤੇ ਦਿੱਲੀ ਵਾਲੀ ਨੂੰ ਰਾਮ ਰਾਮ। ਤੇ ਸਾਰਿਆਂ ਨੂੰ ਤੁਸੀਂ ਬੜਾ ਇੰਤਜ਼ਾਰ ਕੀਤਾ ਵੀ Kirna ਕਦੋਂ ਬਲੌਗ ਪਾਊਗੀ। ਤਾਂ ਮੇਰਾ ਅਸਲ 'ਚ ਜੀ ਮੇਰੇ ਕੋਲ ਟਾਈਮ ਹੈ ਨਹੀਂ ਸੀਗਾ, ਤੁਹਾਨੂੰ ਪਤਾ ਹੈ ਦਿਨ ਵਿੱਚ ਦੀ ਤਿੰਨ ਵਾਰੀ ਇਹਨੂੰ ਖਾਣਾ ਆਉਣਾ ਬਣਾ ਕੇ ਦੇਣਾ ਹੁੰਦਾ ਸੀਗਾ ਤੇ ਕਦੇ ਭੁੱਖ ਲੱਗਦੀ ਸੀ ਜਵਾਕ ਨੂੰ। ਮੈਂ ਮੇਰੇ ਮੁੰਡੇ ਦਾ ਮੇਰੇ ਦਾ ਜ਼ਿਆਦਾ ਖਿਆਲ ਰੱਖਦੀ ਹਾਂ ਜੀ ਮੈਂ ਬਹੁਤ ਜ਼ਿਆਦਾ।
ਝੂਠ ਬੋਲੀ ਜਾਂਦੀ ਹੈ ਜੀ। ਝੂਠ ਬੋਲੀ ਜਾਂਦੀ ਹੈ, ਝੂਠ।
ਤੇ ਗਰੀਬਣੀ ਦੀ ਆਹ ਪਾਟ ਗਈ ਬਾਂਹ ਫਰੈਂਡ, ਇਹੋ ਜਿਹਾ ਭੈਣ ਨੇ ਕਿਸੇ ਨੇ ਸੂਟ ਗਿਫਟ ਕੀਤਾ ਦੇਖੋ, ਤੇ ਛਿੱਜ ਗਿਆ ਇਹ ਸਾਰਾ। ਤੇ ਬਾਕੀ ਤੁਸੀਂ ਆਪਦਾ ਖਿਆਲ ਰੱਖੋ ਭਰਾ, ਮੇਰਾ ਫੋਨ ਨਾ ਵਿੱਚ ਸੁੱਟ ਦੀ ਇਹਦੇ ਮਸ਼ੀਨ ਦੇ।
ਨਹੀਂ ਡਿੱਗਦਾ।
ਲੈ ਫਰੈਂਡ ਮਸ਼ੀਨ ਘੁਮਾਈਏ।
ਅੱਜ ਦਬਾ ਕੇ ਲਿਆਊਗੀ ਜੀ dry fruit, dry fruit diet, ਮੇਰੀ ਡਾਈਟ ਦਬਾ ਕੇ ਲਿਆਓ।
ਕੀ dry ਕਰੋ। ਅੱਜ ਇਹਦੀ ਬਹੂ ਦੇਖਣ ਜਾਂਦੇ ਆ ਫਰੈਂਡ,
ਹਾਂ,
ਦੇਖਦੇ ਆ ਜੇ ਕੁੜੀ ਸੋਹਣੀ ਲੱਗੀ ਤਾਂ ਜਾਂਦੇ ਅੱਜ ਇੱਥੇ ਹੀ ਬਠਿੰਡੇ ਹੀ ਲੋਕਲ ਕੁੜੀ ਦੇਖਣ ਚੱਲੇ ਆ ਇਹਦੇ ਵਾਸਤੇ, ਹੋ ਸਕਦਾ ਪਸੰਦ ਆ ਹੀ ਜਾਵੇ। ਪਹਿਲਾ ਨਰਾਤਾ ਅੱਜ, ਮੈਨੂੰ ਤਾਂ ਲੱਗਦਾ ਇਹ ਪਹਿਲਾਂ ਹੀ ਨਾ ਨੂੰ ਜੀ ਕਰੀ ਜਾਂਦਾ ਤੇ ਪਸੰਦ ਆਉਣੀ ਨਹੀਂ ਕੁੜੀ। 11 ਕੁ ਵਜੇ ਜਾਣਾ, ਛੇਤੀ ਕਰਨਾ ਕੰਮ ਨਿਬੇੜਦਾ 11 ਵਜੇ ਉਹਨਾਂ ਕੁੜੀ ਦਾ।
ਮਾਰ ਝਾੜੂ ਫਿਰ ਤਲ।
ਖੜ ਜਾਵੇ, ਮੈਂ ਇਹਨੂੰ ਘੁਮਾਉਂਦੀ ਆ।
ਹਾਂ, ਇਹ ਮੰਮੀ ਤੋਂ ਝਾੜੂ ਮਰਵਾਉਂਦੇ ਆਪਾਂ।
ਹਾਂ ਮੰਮੀ ਦਾ ਝਾੜੂ, ਮੰਮੀ ਦਾ ਝਾੜੂ ਵੱਜਿਆ ਹੀ ਦੇਖ ਲਈ ਤੂੰ।
ਕੱਲ ਰਾਤ ਦੀ ਮਸ਼ੀਨ ਲਈ, ਹੁਣ ਕੱਪੜੇ ਕੱਢ ਰਹੀ ਹੈ, ਦੇਖ ਲਓ ਜੀ।
ਰਾਤ ਫਰੈਂਡ ਮੈਂ ਮਹਿਫਲ ਲਾ ਲਈ ਬਾਹਰ ਚ,
ਉਹ ਕੌਣ ਸੀਗੇ ਤੜਕੇ ਤੜਕੇ ਕਬੂਤਰ ਜੀ, ਕੀ ਕਰੀ ਜਾਂਦੇ ਸੀ?
ਉਹਦਾ ਕਬੂਤਰ ਫੜਦੇ ਸੀ ਜਵਾਕ, ਮੈਂ ਕਿਹਾ ਮੇਰੀ ਛੱਤ ਤੋਂ ਨਾ ਫੜੋ। ਮਸ਼ੀਨ ਘੁੰਮ ਗਈ ਆਪਣੀ। ਓਏ
ਚੱਲ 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 ਚੱਲ, ਕਰੋ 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 ਕਰੋ
ਓਹੋ ਹੋ, ਸਾਈਕਲ ਜਿਹਾ ਭਾਰਾ ਹੀ ਬਾਹਲਾ।
ਕਰੋ ਕਰੋ ਕਰੋ।
ਕੰਮ ਆਪਾਂ ਲੱਗੇ ਆ ਕਰਨ, ਕਰੀ ਜਾਂਦੇ ਆ। ਤੇ ਤੋਰੀ ਦਿਖਾਉਂਦਾ ਆਪਦੀ ਸ਼ਕਲ। ਖੜ ਜਾ ਮੈਨੂੰ, ਮੇਰਾ ਫੋਨ ਕਿੱਥੇ ਆ?
ਤੇਰਾ ਫੋਨ ਹੈ ਜਿਹ ਚ ਬਲੌਗ ਬਣੀ ਜਾਂਦਾ।
ਅੱਛਾ ਠੀਕ ਆ, ਖੜ ਜਾ। ਹੁਣ ਫਰੈਂਡ ਆਪਾਂ ਨੂੰ ਆ ਗਈ ਕਮਜ਼ੋਰੀ,
ਔਰ ਦੇਖੋ ਜੀ, ਹੁਣ ਕਮਜ਼ੋਰ ਕੇਲੇ ਖਾਊਗੀ।
ਮੈਨੂੰ ਇੰਨਾ ਕੁ ਕੰਮ ਕਰਕੇ ਫਰੈਂਡ ਕਮਜ਼ੋਰੀ ਆ ਜਾਂਦੀ ਹੈ।
ਦੇਖ,
ਹਾਂ
ਕੱਲੇ ਕੱਲੇ ਲੱਗੀ ਹੋਈ ਹੈ।
ਆਪਾਂ ਦਾ ਭਰਾਵਾ ਕਮਜ਼ੋਰੀ ਆ ਜਾਂਦੀ ਹੈ। ਚਾਹ ਨਾਲ ਜਿਹੜਾ ਬੰਦਾ ਸਵੇਰੇ ਕੇਲਾ ਖਾ ਜੂਗਾ ਨਾ, ਜ਼ਿੰਦਗੀ ਭਰ ਉਹਨੂੰ ਕਿਸੇ ਦੁੱਖ ਤਕਲੀਫ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਚਾਹ ਕੇਲੇ। ਆ ਅਸੀਂ ਅੱਜ 10 ਦਿਨ ਹੋ ਗਏ ਆਪਾਂ ਬਲੌਗ ਪਾ ਰਹੇ, 10 ਦਿਨ ਨਹੀਂ ਹੋਏ ਨਾ। ਅੱਜ ਪਾ ਰਹੇ ਹਾਂ ਇਸ ਬਲੌਗ। ਐਡਾ ਹੈੱਡਫੋਨ ਟੰਗਦਾ ਸੀ ਕੰਨ ਤੇ ਹਨਾ ਓਏ, ਐਡਾ ਇੱਥੇ ਆਏ।
ਕੇਲੇ ਆਪਣੇ ਕੋਲੇ ਬਚ ਗਏ ਫਰੈਂਡ, ਥੋੜ੍ਹੇ ਹੀ ਆ, ਨਹੀਂ ਤਾਂ ਮੈਂ ਤੁਹਾਨੂੰ ਕਹਿ ਦਿੰਦੀ ਵੀ ਇੱਕ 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 ਤੁਸੀਂ ਵੀ ਖਾ ਲਓ। ਤੇ ਕੇਲੇ ਹੈਗੇ ਆ ਥੋੜ੍ਹੇ ਅਸਲ 'ਚ। ਤੇ ਆਹ ਜੈਸਮੀਨ ਚੋਟੀਆ ਨੇ ਦਿੱਤਾ ਜੀ ਮੇਰੀ ਗੁੜੀਆ ਨੂੰ ਖੇਡਣ ਵਾਸਤੇ, ਤੇ ਉਹਦੀ ਕੁੜੀ ਦਾ ਸੀਗਾ। ਅਸੀਂ ਗਏ ਸੀ ਉਹਨਾਂ ਦੇ ਘਰੇ। ਅੱਜ ਜੈਸਮੀਨ ਚੋਟੀਆ ਵੀ ਕਹੀ ਜਾਂਦੀ ਹੈ ਫਿਲਮ ਬਣਾਉਣ ਨੂੰ, ਹੋ ਸਕਦਾ ਅਸੀਂ ਉਹਨਾਂ ਦੇ ਘਰੇ ਅੱਜ ਕੋਈ ਸ਼ੂਟ ਕਰੀਏ। ਕੱਲ੍ਹ ਦੇ ਫੋਨ ਕਰੀ ਜਾਂਦੀ ਹੈ ਵਿਚਾਰੀ। ਤੇ ਬਾਕੀ ਦੇਖਦੇ ਹਾਂ, ਜਿੱਧਰ ਲੋਟ ਲੱਗ ਗਿਆ ਉੱਧਰ ਹੀ ਭੱਜਾਂਗੇ। ਕੁੜੀ ਵੀ ਦੇਖਣੀ ਜ਼ਰੂਰੀ ਆ। ਤਾਂ ਹੀ ਤਾਂ ਵਿੱਚ ਯਾਰ ਨਾ ਬੈਠੇ, ਲਫਾਫਿਆਂ 'ਚ ਕੇਲੇ ਪਾਏ ਦਾ ਕੀ ਦੱਸ ਫਾਇਦਾ, ਜੇ Kirna ਤੂੰ ਕਿਸੇ ਨੂੰ ਦੇਣੇ ਹੀ ਨਹੀਂ।
ਕੀ ਗੱਲ ਬਣੀ ਕੋਈ?
ਇਹ ਗਾਣਾ ਬਣਾਇਆ ਫਰੈਂਡ ਮੈਂ ਆਪਦੇ ਕੋਲੋਂ, ਤਾਂ ਹੀ ਤਾਂ ਵਿੱਚ ਯਾਰ ਨਾ ਬੈਠੇ, ਉਹ ਥੱਲੇ ਮਹਿੰਗੇ ਸਾਈਕਲ ਦਾ ਕੀ ਦੱਸ ਫਾਇਦਾ, ਜੇ ਪਿੱਛੇ ਮੇਰੇ ਯਾਰ ਨਾ ਬੈਠੇ।
ਆ
ਫਰੈਂਡ ਸਹੀ ਹੈ ਨਾ ਗਾਣਾ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਗਾਣਾ ਮੇਰਾ ਘੈਂਟ ਸੀ ਕਿ ਕਿਵੇਂ ਸੀਗਾ। ਮਰ ਜਾਣਾ, ਕੇਲਾ ਕੂਲਾ ਖਾ ਲਿਆ ਕਰ, ਕੇਲੇ ਨਾਲ ਨਾ ਤੜਕੇ ਸਹੀ ਰਹਿੰਦਾ ਸਰੀਰ। ਲੈ ਦੇਖ ਲਓ ਫਰੈਂਡ, ਕੇਲਾ ਨਹੀਂ ਖਾਂਦਾ, ਫਿਰ ਤੁਸੀਂ ਕਹੋਗੇ ਵੀ ਆਪਦਾ ਖਿਆਲ ਨਹੀਂ ਰੱਖਦੀ ਬੱਚੇ ਦਾ। ਤੇ ਆਪਾਂ ਇਹਦਾ ਪੂਰਾ ਖਿਆਲ ਰੱਖਦੇ ਹਾਂ ਜੀ।
ਦੇਖੀ ਚੀਜ਼
ਤੇ ਹੁਣ ਇਹ ਮਾਰੂਗਾ ਝਾੜੂ ਤੇ ਮੈਂ ਲਾਉਂਗੀ ਪੋਚੇ, ਫੇਰ ਮੈਂ ਮਾਂਜੂਗੀ ਭਾਂਡੇ।
ਆ ਦਾੜੀ ਥੋੜੀ ਕਟਾਉਣ ਵਾਲੀ ਹੋ ਗਈ। ਫੇਰ ਅਸੀਂ ਮੈਂ ਆਪਦੀ LCD ਚ ਲਾ ਕੇ ਸੁਣ ਕੇ ਗਾਣੇ ਸੁਣਦਾ। ਆ ਮੇਰੀ ਭੈਣ ਦੀ ਲਾਈ ਹੈ ਜੀ ਬਾਹਰ LCD।
ਇਹ ਸਾਡੀ ਗੁੱਲੂ ਦੀ ਹੈ, ਗੁੱਲੂ ਰੌਲਾ ਕਰਦੀ ਅੰਦਰ ਜਾ ਕੇ, ਕਾਰਟੂਨ ਵੇਖਦੀ ਆ ਉਹ। ਉਹ ਜਿਹੜੇ ਭੂਤਾਂ ਭੂਤਾਂ ਜਾਲੇ ਨਹੀਂ ਦਿਖਾਈ ਜਾਂਦੇ ਰਹਿੰਦੇ, ਹਾਂ ਉਸਨੇ ਐਸਾ ਕਰ ਦਿਆ, ਉਸਨੇ ਐਸਾ ਕਰ ਦਿਆ। ਤੇ ਫਰੈਂਡ
ਫਿਰ ਮੈਂ ਆਪਦੀ ਅੰਦਰ ਦੇਖਦਾ ਦੂਜੀ
ਕੀ ਜਿਹੜਾ ਤੁਸੀਂ ਆ ਗੋਰੇ ਹੋਣ ਵਾਲੀ ਕਰੀਮ ਪੁੱਛ ਰਹੇ ਹੋ, ਇੰਸਟਾਗ੍ਰਾਮ ਤੇ ਮੈਂ ਨਾ ਭੈਣ ਦੀ ਆਈਡੀ ਮੈਂਸ਼ਨ ਕੀਤੀ ਹੋਈ ਆ।
LCD।
ਥੋੜ੍ਹਾ ਜਿਹਾ ਥੱਲੇ ਜਾਓਗੇ ਨਾ ਇੰਸਟਾਗ੍ਰਾਮ ਦੇ ਤੇ ਤੁਸੀਂ ਉੱਥੇ ਜਾ ਕੇ ਦੇਖ ਲਿਓ। ਉਹ ਘਰੇ ਬੈਠਿਆਂ ਨੂੰ ਦੇ ਦਿੰਦੇ। ਮੈਨੂੰ ਤਾਂ ਇੱਕ ਨਾਲ ਉਹ ਡੱਬਾ ਜਿਹਾ ਵੀ ਦਿੱਤਾ, ਉਹ ਤਾਂ ਮੈਂ ਕਦੇ ਲਾਇਆ ਨਹੀਂ। ਮੈਂ ਤਾਂ ਇਕੱਲੀ ਨਾਈਟ ਕਰੀਮ ਲਾ ਲੈਂਦੀ ਆ। ਹੁਣ ਮੈਨੂੰ ਤਾਂ ਡਰ ਲੱਗੀ ਜਾਂਦਾ, ਹੁਣ ਐਡਾ ਸੋਹਣਾ ਮੂੰਹ ਆ Kirna ਦਾ, ਕਿਤੇ ਬਾਅਦ ਚ ਕਾਲਾ ਕਰਦੇ ਉਹ, ਹੋਰ ਕੀ ਆ। ਮੈਂ ਅੱਜ ਉਹਨੂੰ ਫੋਨ ਕਰਦੀ ਆ ਵੀ ਭੈਣੇ ਮੈਨੂੰ ਨਾਈਟ ਕਰੀਮ ਜੀ ਦੋ ਹੋਰ ਭੇਜ ਦੇ, ਭਲਾ ਮੈਂ ਕਹੂੰਗੀ ਆਪਦੇ ਪੈਸੇ ਲੈ ਲਾ। ਚਲੋ ਉਹ ਤਾਂ ਮੇਰੇ ਤੋਂ ਉਹਨੇ ਪ੍ਰਮੋਸ਼ਨ ਕਰਾਈ ਸੀਗੀ ਹਨਾ। ਤੇ
ਤੇਰੇ ਨਾਲ ਸੋਹਣਾ ਤਾਂ ਮੈਂ ਲੱਗੀ ਜਾਂਦਾ ਓਏ।
ਉਹ ਬਸ ਭਰਾ,
ਛਿਲਕਾ ਖਾਈ ਲੈਣਾ ਰੱਖਿਆ ਕਿਉਂ ਆ?
ਪਹਿਲਾ ਨਰਾਤਾ, ਜੈ ਮਾਤਾ ਦੀ। ਅੱਜ ਪਹਿਲਾ ਨਰਾਤਾ ਤੇ ਸਾਰਿਆਂ ਨੂੰ ਪਹਿਲੇ ਨਰਾਤੇ ਦੀਆਂ, ਨਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ Kiran bathinda ਵੱਲੋਂ।
ਤੇ ਚੱਲ ਹੁਣ ਤੂੰ ਮਾਰ ਝਾੜੂ, ਹੁਣ ਮੈਂ ਤੈਨੂੰ ਦਿਖਾਉਣੀ ਆ ਵੀ ਤੂੰ ਕਿਵੇਂ ਝਾੜੂ ਮਾਰਦਾ।
ਨਾ ਨਾ, ਬਸ। ਮੇਰੀ ਮੰਮੀ ਦੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਨਹੀਂ, ਝਾੜੂ ਮਾਰਦਾ ਵੀ ਤਾਂ ਦਿਖਾ ਦੇ।
ਨਹੀਂ ਨਹੀਂ, ਮੈਂ ਨਹੀਂ ਦਿਖਾਉਣਾ, ਬਾਏ ਕਰ ਦੇਣਾ।
ਕਿਉਂ?
ਮੈਂ ਬਣਾਉਣਾ ਨਹੀਂ ਆਉਂਦਾ ਤੈਨੂੰ, ਰਹਿਣ ਦੇ, ਤੂੰ ਇੱਧਰ ਕਰ। ਹੈਲੋ ਹਾਏ।
ਹਾਂਜੀ ਫਰੈਂਡ, ਤੇ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਹਾਡੀ ਸਪੋਰਟ ਚਾਹੀਦੀ ਹੈ ਮੈਨੂੰ, ਤੁਸੀਂ ਮੈਨੂੰ ਸਪੋਰਟ ਕਰ ਦਿਆ ਕਰੋ ਯਾਰ, ਐ ਨਾ ਕਰੋ। ਆਪਣੇ ਸਬਸਕ੍ਰਾਈਬ ਬਹੁਤ ਘੱਟ ਹੈ ਜੀ। ਕੀ ਕਹਿੰਦੇ ਹੈਗੇ, ਦੇਖੋ ਮੇਰੇ ਤੋਂ ਪਿੱਛੋਂ ਜਿਨ੍ਹਾਂ ਨੇ YouTube ਬਣਾਏ ਸੀ ਸਾਰਿਆਂ ਦੇ ਉਹ ਸਿਲਵਰ ਗੋਲਡ ਆ ਗਿਆ, ਮੇਰਾ ਹਜੇ ਤੱਕ ਨਹੀਂ ਆਇਆ। ਮੈਂ ਉਹਦੇ ਚੱਕਰ ਦੇ ਵਿੱਚ ਬੈਠੀ ਹੈਗੀ, ਪਤਾ ਨਹੀਂ ਕਦੋਂ ਆਊਗਾ। ਤੇ ਜੇ ਤੁਸੀਂ ਸਪੋਰਟ ਕਰੋਗੇ ਤਾਂ ਆਪਾਂ ਨੂੰ ਫੇਰ ਹੀ ਆਉਣਾ ਹਨਾ। ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਪਾਰਟੀ ਦੇਵਾਂਗੀ। ਪਾਰਟੀ ਆਪਾਂ ਕਰਾਂਗੇ ਕਾਹਦੀ?
ਬੱਕਰਾ ਖਵਾ ਦਾਂਗੇ ਤੁਹਾਨੂੰ।
ਬੱਕਰੇ ਦੀ ਦਾਲ ਖਵਾ ਦਾਂਗੇ ਫਰੈਂਡ, ਜਿਹੜੇ ਜਿਹੜੇ ਬੱਕਰੇ ਦੀ ਦਾਲ ਖਾਣਗੇ। ਜਿਹੜੇ ਜਿਹੜੇ ਮਟਰ ਪਨੀਰ ਦੇ ਸ਼ੌਕੀਨ ਆ, ਮਟਰ ਪਨੀਰ ਦੀ ਦਾਲ ਬਣਾ ਦੂੰਗੀ ਉਹਨਾਂ ਵਾਸਤੇ। ਜਿਹੜਾ ਜਿਹੜਿਆਂ ਨੂੰ ਮੂੰਗੀ ਦੀ ਸਬਜ਼ੀ ਚਾਹੀਦੀ ਆ, ਉਹਨਾਂ ਉਹਨਾਂ ਨੂੰ ਆਪਾਂ ਮੂੰਗੀ ਦੀ ਸਬਜ਼ੀ ਖਵਾ ਦਾਂਗੇ। ਪਲੀਜ਼ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, Kirna bathinda ਤੁਹਾਡੀ ਤੁਹਾਨੂੰ ਬਹੁਤ ਪਿਆਰ ਕਰਦੀ ਹੈ। ਤੇ ਬਾਕੀ ਕੀ ਕਹਿੰਦੇ ਆ, ਕੁੱਕੀ ਭੈਣੇ ਅੱਜ ਦੇਖ ਲੈ, ਜੇ ਕੋਈ ਸਿਸਟਮ ਬਣਾਉਣਾ ਚਾਹੁੰਦੀ ਆ ਤਾਂ ਤੂੰ ਬਣਾ ਲਾ ਭੈਣ ਮੇਰੀ ਏ, ਕੋਈ ਫਿਲਮ ਕੱਢ ਲਈਏ Comedy ਚੁਗਲੀ ਚੱਪਿਆਂ ਵਾਲੀਆਂ। ਤੇ ਤੁਹਾਨੂੰ ਪਤਾ, ਬਾਕੀ ਤੁਸੀਂ ਫਰੈਂਡ ਮੇਰੀ ਐਕਟਿੰਗ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਐਕਟਿੰਗ ਕਿੱਦਾਂ ਦੀ ਲੱਗੀ। ਮੈਂ ਦੋ ਤਿੰਨ Comedy ਵੀਡੀਓ ਪਾਈਆਂ, ਉਹਦੇ ਵਿੱਚ ਤੁਹਾਨੂੰ Kirna ਦੀ ਐਕਟਿੰਗ ਕਿੱਦਾਂ ਲੱਗੀ ਤੇ ਕੁੱਕੀ ਭੈਣ ਦੀ ਐਕਟਿੰਗ ਕਿੱਦਾਂ ਲੱਗੀ। ਵੈਸੇ ਸਾਡੀ ਬੈਸਟ ਜੋੜੀ ਆ ਦੋਨਾਂ ਦੀ, ਬਹੁਤ ਵਧੀਆ ਜੋੜੀ ਆ ਸਾਡੀ। ਸਾਡੀ ਜੋੜੀ ਨੂੰ ਲੋਕ ਬਹੁਤ ਪਿਆਰ ਕਰਦੇ ਆ। ਬਾਕੀ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਕਲੱਬ ਕੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰਿਆਂ ਤੋਂ ਸਬਸਕ੍ਰਾਈਬ ਕਰਾ ਦਿਆ ਕਰੋ ਫਰੈਂਡ, ਸਾਰਿਆਂ ਤੋਂ ਜਿੰਨੇ ਵੀ ਟੋਟਲ ਏਰੀਏ ਦੇ ਆਪਣੇ ਹੁੰਦੇ ਆ ਬੰਦੇ।
ਚਲੋ ਠੀਕ ਹੈ ਜੀ।
Okay, bye.